ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਆਪਣੇ ਚੈਨਲ Sandhu Boutique Kotduna ਤੇ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਸਾਡੇ ਡੇਲੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਆਪਣੀ ਸਾਰੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਤੋਂ ਸਾਡੀ insta ਆਈਡੀ ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ ਤੇ ਉੱਥੋਂ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਣੇ ਅੱਜ ਵਾਲੇ ਸੂਟ ਨੇਗੇ, ਸਾਰੇ ਆਪਾਂ ਗਰਮੀਆਂ ਵਾਲੇ ਵਧੀਆ ਹਨਾ ਮਸ਼ੀਨ ਵਰਕ ਦੇ ਬਿਲਕੁਲ ਨਵੇਂ ਡਿਜ਼ਾਈਨ ਆਪਾਂ ਰੈਡੀ ਕਰਵਾਏ ਨੇਗੇ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਜਿਵੇਂ ਜਿਵੇਂ ਤੁਸੀਂ ਆਪਣਾ ਕਿਸੇ ਆਪਣੀ ਫੈਬਰਿਕ ਦੀ ਸਿਲੈਕਸ਼ਨ ਕਰਕੇ ਰੈਡੀ ਕਰਵਾਉਣਾ ਹੋਇਆ, ਸਾਰਾ ਤੁਸੀਂ ਆਪਣਾ ਸੇਮ ਵੀ ਤਿਆਰ ਕਰਵਾ ਸਕਦੇ ਹੋ। ਫੈਬਰਿਕ ਵਗੈਰਾ ਦਾ ਕਲਰ ਦੱਸ ਕੇ, ਆਪਣੀ ਫੈਬਰਿਕ ਦੀ ਜਿਹੜੀ ਟਾਈਪ ਆ ਉਹ ਦੱਸ ਕੇ ਆਪਣਾ ਸੂਟ ਜਿਹੜਾ ਸਾਰਾ ਤਿਆਰ ਕਰਵਾ ਕੇ ਲੈ ਸਕਦੇ ਹੋ, with dupatta, without dupatta, with stitching, without stitching, ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਆਪਣਾ ਉਵੇਂ ਰੈਡੀ ਕਰਵਾ ਸਕਦੇ ਹੋ। ਹਾਂਜੀ, ਦਿਖਾਉਣਾ ਤੁਹਾਨੂੰ ਆਪਣਾ ਅੱਜ ਜੋ ਪਹਿਲਾ ਸੂਟ ਹੈਗਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਹੜਾ ਆਪਾਂ ਪ੍ਰਿੰਟ ਵਾਲਾ ਸੂਟ ਇਹ ਤਿਆਰ ਕਰਵਾਇਆ ਹੈਗਾ, ਦੇਖੋ ਪ੍ਰਿੰਟ ਤੇ ਵਧੀਆ ਡਿਜ਼ਾਈਨਿੰਗ ਰੈਡੀ ਕਰਵਾਈ ਆ ਆਪਾਂ ਨੇ ਵਰਕ ਦੇ ਨਾਲ। ਇਹ ਵਾਲੀ ਦੇਖੋ ਇਹਦੀ ਸ਼ਰਟ ਹੈਗੀ, ਇਹ ਆਪਣੀ ਕ੍ਰਸ਼ ਕਾਟਨ ਦੀ ਸ਼ਰਟ ਆ, ਬਲੈਕ ਕਲਰ ਦੀ ਕ੍ਰਸ਼ ਕਾਟਨ ਦੀ ਸ਼ਰਟ ਹੈ, ਇਹਦਾ ਬਲੈਕ ਕਲਰ ਦਾ ਪ੍ਰਿੰਟ ਆ। ਦੇਖੋ ਇਹਦਾ ਸ਼ਰਟ ਤੇ ਆਪਾਂ ਕੋਈ ਵਰਕ ਵਗੈਰਾ ਨਹੀਂ ਕਰਵਾਇਆ, ਇਹ ਸ਼ਰਟ ਹੈਗੀ ਤੇ ਨਾਲ ਦੇਖੋ ਇਹਦੇ ਬਲੈਕ ਕਲਰ ਦੀ ਬਾਟਮ ਹੈਗੀ। ਇਹਦਾ ਆਹ ਬਾਟਮ ਦੀਆਂ ਮੂਰੀਆਂ ਤੇ ਇਦਾਂ ਬੂਟੀਆਂ ਵਾਲਾ ਵਰਕ ਹੋਇਆ ਹੈਗਾ। ਇਹ ਬਾਟਮ ਦੀਆਂ ਮੂਰੀਆਂ ਤੇ ਵਰਕ ਆ ਗਿਆ ਇਦਾਂ ਬੂਟੀਆਂ ਵਾਲਾ। ਤੁਸੀਂ ਭਾਵੇਂ ਆਪਣਾ ਸਟ੍ਰੇਟ ਬਾਟਮ ਤੇ ਵਰਕ ਕਰਾਓ, ਭਾਵੇਂ ਪਟਿਆਲਾ ਤੇ ਕਰਵਾਓ, ਉਹ ਤੁਸੀਂ ਦੱਸ ਕੇ ਕਰਵਾਉਣਾ ਗਾ ਵੀ ਤੁਸੀਂ ਪਟਿਆਲਾ ਬਾਟਮ ਵੀਅਰ ਕਰਦੇ ਹੋ ਜਾਂ ਤੁਸੀਂ ਆਪਣੀ ਸਟ੍ਰੇਟ ਬਾਟਮ, ਫਿਰ ਆਪਾਂ ਉਸੇ ਅਕੋਰਡਿੰਗ ਹੀ ਵਰਕ ਕਰਵਾ ਦਿੰਦੇ ਹਾਂ। ਦੇਖੋ ਇਦਾਂ ਬੂਟੀਆਂ ਨੇਗੀਆਂ ਬਾਟਮ ਦੇ ਉੱਪਰ, ਨਾਲ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ। ਦੇਖੋ ਇਹ ਵਾਲਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ ਬਲੈਕ ਕਲਰ ਦਾ, ਤੇ ਇਹਦੇ ਦੁਪੱਟੇ ਤੇ ਦੇਖੋ ਇਦਾਂ ਲੜਾਂ ਦੇ ਉੱਪਰ ਬੂਟੀਆਂ ਨੇਗੀਆਂ, ਦੁਪੱਟੇ ਦੇ ਲੜਾਂ ਦੇ ਉੱਪਰ ਇਦਾਂ ਬੂਟੀਆਂ ਨੇ, ਆਪਾਂ ਲੜਾਂ ਦੇ ਉੱਪਰ ਇਦਾਂ ਬੂਟੀਆਂ ਪਵਾਈਆਂ ਨੇ, ਵਿਚਾਲੋਂ ਪਲੇਨ ਹੈਗਾ, ਲੜਾਂ ਦੇ ਉੱਪਰ ਬੂਟੀਆਂ ਨੇ ਤੇ ਉਹੀ ਆਪਾਂ ਮਜ਼ੈਂਟਾ ਸ਼ੇਡ ਦੀ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਇਆ ਬਲੈਕ ਕਲਰ ਦਾ, ਕ੍ਰਸ਼ ਕਾਟਨ ਦੀ ਆਪਣੀ ਫੈਬਰਿਕ। ਫੈਬਰਿਕ ਤੁਸੀਂ ਕੋਈ ਵੀ ਲੈ ਸਕਦੇ ਹੋ, ਇਹੀ ਸੇਮ ਡਿਜ਼ਾਈਨਿੰਗ ਤੁਸੀਂ ਆਪਣਾ ਅੱਗੇ ਲਈ ਹੁਣ ਵੀਅਰ ਕਰਾਉਣਾ ਹਨਾ, ਜੋਰਜੱਟ ਵਗੈਰਾ ਲੈ ਸਕਦੇ ਹੋ, ਮਸਲੀਨ, ਜਿਵੇਂ ਤੁਹਾਨੂੰ ਪਸੰਦ ਆ ਹਨਾ ਉਹੀ ਲੈ ਕੇ ਆਪਣਾ ਉਹ ਤੇ ਸੇਮ ਡਿਜ਼ਾਈਨਿੰਗ ਨੂੰ ਤਿਆਰ ਕਰਵਾ ਸਕਦੇ ਹੋ। ਜੇਕਰ ਤੁਸੀਂ ਆਪਣਾ ਥੋੜਾ ਘੱਟ ਰੇਟ ਕਰਨਾਗਾ ਤਾਂ ਦੁਪੱਟੇ ਵਾਲਾ ਵਰਕ ਤੁਸੀਂ ਆਪਣਾ ਕੱਟ ਕਰਵਾ ਸਕਦੇ ਹੋ, ਬੂਟੀਆਂ ਵਗੈਰਾ ਹਨਾ ਦੁਪੱਟੇ ਤੇ। ਜੇ ਤੁਸੀਂ ਸੇਮ ਇਹੋ ਦੇਖੋ ਬਹੁਤ ਵਧੀਆ ਸੋਹਣੀ ਗਰਲਿਸ਼ ਜਿਹੀ ਲੁੱਕ ਬਣਦੀ ਜਦੋਂ ਆਪਾਂ ਦੁਪੱਟੇ ਨਾਲ ਥੋੜੀ ਜਿਹੀ ਫਿਨਿਸ਼ਿੰਗ ਵਰਕ ਦੇ ਨਾਲ ਫਿਨਿਸ਼ ਕਰ ਦਿੰਦੇ ਹਾਂ ਦੁਪੱਟੇ ਨੂੰ ਤੇ ਨਾਲ ਬਾਟਮ ਆ। ਬਾਕੀ ਜਦੋਂ ਆਪਾਂ ਸਟਿਚ ਕਰਵਾਵਾਂਗੇ ਹਨਾ, ਇਹੀ ਸਾਰੀ ਡਿਜ਼ਾਈਨਿੰਗ ਆਪਣੀ ਸ਼ਰਟ ਦੇ ਉੱਪਰ ਆ ਜਾਊ ਤਾਂ ਕਾਫੀ ਸੋਹਣਾ ਸੂਟ ਲੱਗੂਗਾ ਆਪਣਾ ਪ੍ਰਿੰਟ ਵਾਲਾ। ਵਧੀਆ ਆਪਾਂ ਉਹਨੂੰ ਕਿਤੇ ਹਨਾ ਪਾਰਟੀ ਵਗੈਰਾ 'ਚ ਵੀਅਰ ਕਰ ਸਕਦੇ ਹਾਂਗੇ, ਇਹ ਨਹੀਂ ਹੁੰਦਾ ਵੀ ਆਪਾਂ ਡੇਲੀ ਵੀਅਰ ਦੇ ਵਿੱਚ ਯੂਜ਼ ਕਰਾਂਗੇ ਆਪਾਂ ਫਿਰ ਉਹ ਸੂਟ ਵਧੀਆ ਆਪਣਾ ਡਿਜ਼ਾਈਨਰ ਜਿਹਾ ਸੂਟ ਬਣ ਕੇ ਤਿਆਰ ਹੋ ਜਾਂਦਾ ਹੈ। ਤੁਸੀਂ ਆਪਣਾ ਸੇਮ ਟੂ ਸੇਮ ਵੀ ਕਰਵਾ ਸਕਦੇ ਹੋ, ਫੈਬਰਿਕ ਤੁਹਾਡੀ ਆਪਣੀ ਪਸੰਦ ਦੀ, ਫੈਬਰਿਕ ਆਪਣੀ ਕੋਈ ਵੀ ਯੂਜ਼ ਕਰ ਸਕਦੇ ਹੋ ਤੁਸੀਂ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਵੀ ਆਪਣਾ ਕ੍ਰਸ਼ ਕਾਟਨ ਦਾ ਹੈਗਾ, ਕ੍ਰਸ਼ ਕਾਟਨ ਦੀ ਫੈਬਰਿਕ ਹੈਗੀ ਇਹ। ਇਹ ਵਾਲੀ ਦੇਖੋ ਇਹਦੀ ਸ਼ਰਟ ਹੈਗੀ ਕ੍ਰਸ਼ ਕਾਟਨ ਦੀ, ਇਹ ਸ਼ਰਟ ਆ। ਨਾਲ ਦੇਖੋ ਇਹਦੇ ਬਾਟਮ ਹੈਗੀ ਆਹ ਵਾਲੀ, ਇਹ ਬਾਟਮ ਦੀਆਂ ਮੂਹਰੀਆਂ ਤੇ ਇਦਾਂ ਵਰਕ ਹੋਇਆ ਹੈਗਾ। ਆਹ ਵਾਲਾ ਵਰਕ ਹੈ ਇਦਾਂ ਬਾਟਮ ਦੀਆਂ ਮੂਹਰੀਆਂ ਤੇ ਇਹ ਵਰਕ ਆ। ਤੇ ਇਹ ਵਾਲੀ ਦੇਖੋ ਇਹਦੀ ਸ਼ਰਟ ਹੈਗੀ, ਨਾਲ ਇਹਦੇ ਆਪਾਂ ਸੁਪਰ ਨੈਟ ਦਾ ਦੁਪੱਟਾ ਦੇਖੋ ਇਦਾਂ ਡਾਈ ਕਰਵਾਇਆ, ਸੁਪਰ ਨੈਟ ਦਾ ਦੁਪੱਟਾ ਇਦਾਂ ਡਾਈ ਕਰਵਾਇਆ ਹੋਇਆ ਸਾਰਾ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਦੇਖੋ ਤਿਆਰ ਹੈ। ਇਹ ਵੀ ਆਪਾਂ ਪ੍ਰਿੰਟਡ ਸੂਟ ਨੂੰ ਡਿਜ਼ਾਈਨਰ ਦੇਖੋ ਕਿਵੇਂ ਬਣਾ ਕੇ ਹਨਾ ਵੀਅਰ ਕਰਨਾਗਾ, ਕਿਉਂਕਿ ਜਿਹੜੇ ਆਪਾਂ ਸਿੰਪਲ ਜਿਹੀ ਲੁੱਕ ਵਾਲਾ, ਜਿਵੇਂ ਆਪਾਂ ਆਹੀ ਪ੍ਰਿੰਟਡ ਸੂਟ ਲਿਆ, ਆਪਾਂ ਇਹਨੂੰ ਇਦਾਂ ਹੀ ਹਨਾ ਸਟਿਚ ਕਰਵਾ ਕੇ ਆਪਾਂ ਇਦਾਂ ਹੀ ਵੀਅਰ ਕਰ ਲਿਆ। ਦੇਖੋ ਕਿੱਥੇ ਇਹ ਆਪਾਂ ਡਿਜ਼ਾਈਨਰ ਜਿਹਾ ਬਣਾ ਕੇ ਇਹਨੂੰ ਜ਼ਿਆਦਾ ਗ੍ਰੇਸ ਬਣ ਜਾਂਦੀ ਹੈ ਫਿਰ ਸੂਟ ਦੀ ਹਨਾ, ਵਧੀਆ ਲੱਗਣ ਲੱਗ ਜਾਂਦਾ। ਤੁਸੀਂ ਐਦਾਂ ਆਪਣਾ ਡਿਜ਼ਾਈਨਰ ਜੇ ਪੀਸ ਬਣਾ ਕੇ, ਸਿਲੈਕਟਡ ਜੇ ਹਨਾ ਪੀਸ ਬਣਾ ਕੇ ਤੁਸੀਂ ਆਪਣੇ ਲਈ ਲੈਣੇ ਨੇਗੇ, ਤਾਂ ਤੁਸੀਂ ਵਿਦਆਊਟ ਸਟਿਚਿੰਗ, ਵਿਦ ਸਟਿਚਿੰਗ, ਜਿਵੇਂ ਤੁਹਾਨੂੰ ਪਸੰਦ ਆ, ਜਿਹੜੇ ਵੀ ਫੈਬਰਿਕ ਤੇ ਆਪਣਾ ਡਿਜ਼ਾਈਨਿੰਗ ਵੀ ਦੱਸ ਸਕਦੇ ਹੋ। ਸਟਿਚਿੰਗ ਦੁਆਰਾ ਡਿਜ਼ਾਈਨਿੰਗ ਕਰਵਾਉਣੀ ਆ, ਕੋਈ ਆਪਣੇ ਵਰਕ ਦੇ ਨਾਲ ਡਿਜ਼ਾਈਨਿੰਗ ਕਰਵਾਉਣੀ ਆ, ਉਦੋਂ ਤੁਸੀਂ ਆਪਣੀ ਕਰਵਾ ਕੇ ਸਾਰੀ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਪ੍ਰਿੰਟ ਆ ਦੇਖੋ, ਇਹ ਆਪਣਾ ਜਿਹੜੀ ਟੈਬੀ ਲਾਈਨਿੰਗ ਆਪਾਂ ਕਹਿ ਰਹੇ ਹਾਂ ਪ੍ਰਿੰਟ ਫਲੋ ਵਾਲਾ ਗਾ, ਟੈਬੀ ਮਸਲੀਨ ਦਾ ਸੂਟ ਆ ਇਹ ਆਪਣਾ। ਇਹ ਵਾਲੀ ਦੇਖੋ ਇਹਦੀ ਸ਼ਰਟ ਹੈਗੀ ਟੈਬੀ ਮਸਲੀਨ ਦੀ। ਸ਼ਰਟ ਤੇ ਆਪਾਂ ਕੋਈ ਵਰਕ ਵਗੈਰਾ ਨਹੀਂ ਕਰਵਾਇਆ ਹੈਗਾ, ਸਿਰਫ ਆਪਾਂ ਸਟਿਚਿੰਗ ਸਟਾਈਲ ਹੀ ਦਿੱਤਾ ਹੈਗਾ ਸ਼ਰਟ ਨੂੰ। ਦੇਖੋ ਟੈਬੀ ਮਸਲੀਨ ਦੀ ਆਪਣੀ ਇਹ ਸ਼ਰਟ ਹੈਗੀ, ਇਹਦੇ ਵਿੱਚ ਤੁਹਾਨੂੰ ਕਾਫੀ ਸਾਰੇ ਪ੍ਰਿੰਟ ਮਿਲ ਜਾਣਗੇ। ਤੇ ਨਾਲ ਦੇਖੋ ਆਪਾਂ ਇਹਦੇ ਪੈਂਟ ਪਲਾਜ਼ੋ ਰੈਡੀ ਕਰਵਾਇਆ ਹੈਗਾ। ਪੈਂਟ ਪਲਾਜ਼ੋ ਦੀ ਪੈਂਟ ਪਲਾਜ਼ੋ ਦੇਖੋ ਮੂਰੀਆਂ ਤੇ ਆਪਾਂ ਇਦਾਂ ਵਰਕ ਕਰਵਾਇਆ ਹੈਗਾ। ਆਹ ਵਾਲਾ ਪੈਂਟ ਪਲਾਜ਼ੋ ਦੇ ਮੂਰੀਆਂ ਦੇ ਉੱਪਰ ਵਰਕ ਹੈ। ਇਹਦੇ ਆਪਾਂ ਕੋਈ ਘੇਰੇ ਵਗੈਰਾ ਤੇ ਨਹੀਂ ਕਰਵਾਇਆ, ਤੁਸੀਂ ਆਹੀ ਸੇਮ ਵਰਕ ਜਿਹੜਾ ਘੇਰੇ ਤੇ ਵੀ ਕਰਵਾ ਸਕਦੇ ਹੋ, ਬਾਹਾਂ ਤੇ ਵੀ ਕਰਵਾ ਸਕਦੇ ਹੋ। ਤੇ ਇਹਦੇ ਬਾਹਾਂ ਦਾ ਤੁਹਾਨੂੰ ਦਿਖਾ ਦਿੰਦੇ ਆਪਾਂ। ਦੇਖੋ ਇਹ ਵਾਲਾ ਆਪਾਂ ਇਹਦੀਆਂ ਬਾਹਾਂ ਦੇ ਉੱਪਰ ਵਰਕ ਕਰਵਾਇਆ ਐਵੇਂ। ਇਹਦਾ ਜਿਹੜਾ ਪਲਾਜ਼ੋ ਨਾਲ ਦਾ ਪੈਚ ਹੈਗਾ ਆਪਾਂ ਕੱਟ ਕੇ ਇਹ ਬਾਹਾਂ ਦੇ ਉੱਪਰ ਕਰਵਾਇਆ। ਬਿਲਕੁਲ ਗਰਲਿਸ਼ ਜਿਹੀ ਲੁੱਕ, ਵਧੀਆ ਜੀ ਹਨਾ, ਪ੍ਰੋਫੈਸ਼ਨਲ ਜਿਹੀ ਲੁੱਕ ਨਾਲ ਆਪਾਂ ਸੂਟ ਜਿਹੜਾ ਤਿਆਰ ਕਰਵਾਇਆ ਹੈਗਾ। ਪੈਂਟ ਪਲਾਜ਼ੋ ਦੇ ਉੱਪਰ ਐਦਾਂ ਬੂਟੀਆਂ ਨੇਗੀਆਂ ਤੇ ਬਾਂਹ ਦੇ ਉੱਪਰ ਪੈਚ ਲਗਾ ਕੇ ਐਦਾਂ ਵਰਕ ਕਰਵਾਇਆ। ਬਾਕੀ ਆਪਾਂ ਇਹਨੂੰ ਨੈਕ ਵਗੈਰਾ ਨੂੰ ਸਟਿਚਿੰਗ ਸਟਾਈਲ ਦਿੱਤਾ, ਨਾਲ ਸੁਪਰ ਨੈਟ ਦਾ ਦੁਪੱਟਾ। ਦੇਖੋ ਕਾਫੀ ਸੋਹਣਾ ਸੂਟ ਆਪਣਾ ਵਧੀਆ ਤਿਆਰ ਹੋਇਆ ਹੈਗਾ। ਤੁਸੀਂ ਪ੍ਰਿੰਟਡ ਸੂਟ ਨੂੰ ਐਦਾਂ ਆਪਣਾ ਡਿਜ਼ਾਈਨਰ ਬਣਾ ਕੇ ਹਨਾ ਲੈ ਸਕਦੇ ਹੋਗੇ। ਕਾਫੀ ਖੂਬਸੂਰਤ ਲੁੱਕ ਦੇ ਨਾਲ ਦੇਖੋ ਆਪਣੇ ਸੂਟ ਨੇ ਜਿਹੜੇ ਐਦਾਂ ਤਿਆਰ ਹੋ ਜਾਂਦੇ ਨੇਗੇ। ਤੁਸੀਂ ਹੋਰ ਵੀ ਆਪਣਾ ਹਨਾ ਕੋਈ ਇਹਦੇ ਵਿੱਚ ਵਰਕ ਵਗੈਰਾ ਘੇਰੇ ਤੇ ਆਹੀ ਵਰਕ ਕਰਵਾਉਣਾਗਾ, ਇਹੀ ਪੈਚ ਲਗਵਾਉਣਾ, ਉੱਦਾਂ ਕਰਵਾ ਸਕਦੇ ਹੋ। ਟੈਬੀ ਮਸਲੀਨ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਪ੍ਰਿੰਟ ਮਿਲ ਜਾਣਗੇ, ਕਲਰ ਮਿਲ ਜਾਣਗੇ, ਕੋਈ ਵੀ ਆਪਣਾ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ ਇਹ ਆਪਾਂ ਬਲੈਕ ਕਲਰ ਦੇ ਉੱਪਰ ਰੈਡੀ ਕਰਵਾਇਆ। ਦੇਖੋ ਬਲੈਕ ਕਲਰ ਦਾ ਆਪਣਾ ਇਹ ਸੂਟ ਹੈਗਾ। ਇਹ ਜਿਹੜੀ ਫੈਬਰਿਕ ਹੈਗੀ ਆਪਣੀ ਇਹ ਕ੍ਰਸ਼ ਟਿਸ਼ੂ ਦੀ ਹੈਗੀ, ਟਿਸਟਾ ਕ੍ਰਸ਼ ਕਾਟਨ ਦੀ, ਟਿਸਟਾ ਕ੍ਰਸ਼ ਕਾਟਨ ਦੀ ਆਪਣੀ ਇਹ ਫੈਬਰਿਕ ਹੈ। ਦੇਖੋ ਇਹਦਾ ਪ੍ਰਿੰਟ ਵਾਲੀ ਕ੍ਰਸ਼ ਕਾਟਨ ਦੀ ਫੈਬਰਿਕ ਹੈਗੀ ਤੇ ਨਾਲ ਇਹਦੇ ਪਲੇਨ ਦੇਖੋ ਬਾਟਮ ਆ ਗਈ। ਆਹ ਵਾਲੀ ਪਲੇਨ ਬਾਟਮ ਆ ਇਹ ਬਲੈਕ ਕਲਰ ਦੀ। ਇਹਦੇ ਨਾਲ ਆਪਾਂ ਪੈਚ ਕੱਟ ਕੇ ਦੇਖੋ ਬਾਟਮ ਦੇ ਮੂਹਰੀਆਂ ਤੇ ਇਦਾਂ ਵਰਕ ਕਰਵਾਇਆ। ਇਹ ਆਪਾਂ ਜਿਹੜੇ ਫਲਾਰ ਨੇ ਦੇਖੋ ਪੈਚ ਕੱਟੇ ਹੋਏ ਨੇਗੇ, ਪੈਚ ਕੱਟ ਕੇ ਇਦਾਂ ਆਪਾਂ ਮੂਹਰੀਆਂ ਦੇ ਉੱਪਰ ਪੈਚ ਲਗਵਾਏ ਨੇ। ਦੇਖੋ ਇਹਨੂੰ ਮੂਹਰੀਆਂ ਦੇ ਉੱਪਰ ਇਦਾਂ ਪੈਚ ਲੱਗੇ ਹੋਏ ਨੇਗੇ। ਬਹੁਤ ਸੋਹਣਾ ਪ੍ਰੋਫੈਸ਼ਨਲ ਜਿਹਾ ਸੂਟ ਤਿਆਰ ਹੋਇਆ ਦੇਖੋ ਆਪਣਾ। ਨਾਲ ਇਹਦੇ ਪਿਓਰ ਚਨੂਨ ਦਾ ਦੁਪੱਟਾ ਹੈਗਾ। ਇਹਨੂੰ ਆਪਾਂ ਇਦਾਂ ਲੜਾਂ ਦੇ ਵਿੱਚੋਂ, ਸੌਰੀ ਸੈਂਟਰ ਦੇ ਵਿੱਚੋਂ ਦੇਖੋ ਆਪਾਂ ਨੇ ਇਹਦਾ ਡਾਈ ਕਰਵਾਇਆ ਹੈਗਾ, ਆਹ ਵਾਲਾ ਟਾਈ ਡਾਈ ਕਰਵਾਇਆ। ਕਾਫੀ ਸੋਹਣਾ ਦੇਖੋ ਸੂਟ ਲੱਗ ਰਿਹਾ ਆਪਣਾ। ਕ੍ਰਸ਼ ਕਾਟਨ ਦੀ ਆਪਣੀ ਫੈਬਰਿਕ ਹੈਗੀ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਤਿਆਰ ਹੋਇਆਗਾ। ਤੁਸੀਂ ਕ੍ਰਸ਼ ਕਾਟਨ ਦੇ ਵਿੱਚ ਵੀ ਜਿੰਨੇ ਪ੍ਰਿੰਟ ਚਾਹੋ ਤੁਹਾਨੂੰ ਓਨੇ ਮਿਲ ਜਾਣਗੇ। ਜਿੰਨਾ ਤੁਸੀਂ ਆਪਣਾ ਕੋਈ ਹੈ ਨਾ ਕਲਰ ਵਗੈਰਾ ਜੋ ਵੀ ਲੈਣਾਗਾ, ਤੁਸੀਂ ਕ੍ਰਸ਼ ਕਾਟਨ ਦੇ ਵਿੱਚ ਲੈ ਸਕਦੇ ਹੋ। ਬਾਕੀ ਤੁਸੀਂ ਆਹ ਵਰਕ ਵਗੈਰਾ ਕੋਈ ਹੋਰ ਇਹਦੇ ਉੱਪਰ ਐਡ ਕਰਵਾਉਣਾ ਸੀ, ਉਹਦਾ ਵੀ ਕਰਵਾ ਸਕਦੇ ਹੋ। ਹਾਂਜੀ, ਇਹ ਵੀ ਆਪਣਾ ਕ੍ਰਸ਼ ਕਾਟਨ ਦਾ ਹੀ ਸੂਟ ਹੈਗਾ। ਕ੍ਰਸ਼ ਕਾਟਨ ਦਾ ਸੂਟ ਆ ਦੇਖੋ ਆਪਣਾ। ਇਹ ਵੀ ਆਪਾਂ ਸ਼ਰਟ ਤੇ ਕੋਈ ਵਰਕ ਵਗੈਰਾ ਨਹੀਂ ਕਰਵਾਇਆ, ਸਿਰਫ ਆਪਾਂ ਇਹਨੂੰ ਸਟਿਚਿੰਗ ਸਟਾਈਲ ਹੀ ਦਿੱਤਾ। ਦੇਖੋ ਇੱਦਾਂ ਸਟਿਚਿੰਗ ਸਟਾਈਲ ਦਿੱਤਾ ਹੈਗਾ ਤੇ ਇੱਦਾਂ ਦੇਖੋ ਇਹਦੇ ਜਿਹੜੇ ਘੇਰੇ ਦੇ ਉੱਪਰ ਆਪਾਂ ਇੱਦਾਂ ਔਰਗੈਂਜ਼ਾ ਦੀ ਲੈਸ ਡਾਈ ਕਰਵਾ ਕੇ ਲਾਈ ਹੈ। ਇਹ ਵਾਲੀ ਇਹਦੀ ਬਾਟਮ ਆ ਮਸਟਰਡ ਕਲਰ ਦੀ, ਨਾਲ ਮਸਟਰਡ ਕਲਰ ਦੀ ਬਾਟਮ ਆ ਤੇ ਐਦਾਂ ਦੇਖੋ ਇਹਦੀਆਂ ਬਾਹਾਂ ਦੇ ਉੱਪਰ ਵਰਕ ਆ, ਐਵੇਂ ਪੈਚ ਲਗਾ ਕੇ ਤੁਹਾਨੂੰ ਸਾਰਾ ਸਮਝ ਦੇ ਵਿੱਚ ਆ ਜਾਊਗਾ। ਆਪਣੀ ਕ੍ਰਸ਼ ਕਾਟਨ ਦੀ ਫੈਬਰਿਕ ਹੈਗੀ ਇਹ ਤੇ ਇਹਦੇ ਬਾਹਾਂ ਦੇ ਉੱਪਰ ਦੇਖੋ ਇਦਾਂ ਸਲਵਾਰ ਨਾਲ ਦਾ ਪੈਚ ਲਾ ਕੇ ਆਹ ਵਾਲੇ ਬੂਟੀਆਂ ਹੋਈਆਂ ਹੋਈਆਂ ਨੇ, ਦੇਖੋ ਇਦਾਂ ਵਰਕ ਕਰਵਾਇਆ ਹੈਗਾ ਤੇ ਉਹਦੀ ਬਾਟਮ ਦੇ ਉੱਪਰ ਵਰਕ ਹੈਗਾ, ਆਹ ਵਾਲਾ ਬਾਟਮ ਤੇ ਵਰਕ ਹੈਗਾ। ਤੇ ਨਾਲ ਇਹਦੇ ਪਿਓਰ ਜਿਹੜਾ ਆਪਣਾ ਸੁਪਰਨੈਟ ਦਾ ਦੁਪੱਟਾ ਆਪਾਂ ਉਹ ਰੈਡੀ ਕਰਵਾਇਆ ਹੈਗਾ। ਫੋਰ ਸਾਈਡ ਤੁਹਾਨੂੰ ਜਿਹੜਾ ਆਹ ਕੱਟ ਵਰਕ ਮਿਲੂਗਾ ਇਹਦੇ ਦੁਪੱਟੇ ਤੇ, ਫੋਰ ਸਾਈਡ ਕੱਟ ਵਰਕ ਆ ਤੇ ਆਪਣੇ ਦੇ ਲੜਾਂ ਦੇ ਉੱਪਰ ਤੁਹਾਨੂੰ ਆਹ ਵਾਲੇ ਦੇਖੋ ਬੂਟੀਆਂ ਮਿਲਣਗੀਆਂ ਏਦਾਂ ਸਾਰੇ ਐਵੇਂ ਲੜਾਂ ਦੇ ਉੱਪਰ ਇਹ ਵਾਲੇ ਬੂਟੇ ਮਿਲਣਗੇ ਸਾਰੇ, ਸਾਰੇ ਕੱਟ ਵਰਕ ਹੋਇਆ ਹੈਗਾ ਮਜੈਂਟਾ ਕਲਰ ਦੇ ਨਾਲ। ਤੁਸੀਂ ਆਪਣਾ ਜਿਹੜਾ ਇਹ ਸੂਟ ਆ ਜਿਹੜਾ ਦੁਪੱਟੇ ਦਾ ਜਿਹੜਾ ਵਰਕ ਆ ਉਹ ਆਪਣਾ ਕੱਟ ਵੀ ਕਰਵਾ ਸਕਦੇ ਹੋ, ਸਿਰਫ ਬਾਟਮ ਵਾਲਾ ਵਰਕ ਵੀ ਕਰਵਾ ਸਕਦੇ ਹੋ। ਨਾਲ ਇਹਦੇ ਕੁਝ ਆਪਣਾ ਘੇਰੇ ਵਗੈਰਾ ਦਾ ਐਡ ਕਰਵਾਉਣਾ, ਆਹੀ ਪੈਚ ਤੁਸੀਂ ਘੇਰੇ ਤੇ ਕਰਵਾਉਣਾ ਗਾ ਆਪਣਾ, ਉਦਾਂ ਵੀ ਕਰਵਾ ਕੇ ਲੈ ਸਕਦੇ ਹੋ। ਕਾਫੀ ਸੋਹਣੀ ਖੂਬਸੂਰਤ ਲੁੱਕ ਨਾਲ ਆਪਣਾ ਸੂਟ ਜਿਹੜਾ ਤਿਆਰ ਹੋਇਆਗਾ। ਇਹਦੇ ਵਿੱਚ ਕੋਈ ਵੀ ਹੋਰ ਕਲਰ ਵਗੈਰਾ ਡਿਜ਼ਾਈਨ ਵਗੈਰਾ ਤੁਸੀਂ ਦੇਖ ਕੇ ਵਰਕ ਦਾ ਡਿਜ਼ਾਈਨ ਵੀ ਆਪਣਾ ਚੇਂਜ ਕਰ ਸਕਦੇ ਹੋ ਹਨਾ। ਆਪਣਾ ਜਿਹੜਾ ਸੂਟ ਆ ਤੁਸੀਂ ਡਿਜ਼ਾਈਨਰ ਲੁੱਕ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਵਾਲਾ ਆਪਣਾ ਟੈਬੀ ਮਸਲੀਨ ਦਾ ਸੂਟ ਹੈਗਾ। ਇਹਨੂੰ ਸਿਰਫ ਆਪਾਂ ਸਟਿਚਿੰਗ ਸਟਾਈਲ ਹੀ ਦਿੱਤਾ ਹੈਗਾ ਸੂਟ ਨੂੰ। ਟੈਬੀ ਮਸਲੀਨ ਦਾ ਆਪਣਾ ਸੂਟ ਹੈਗਾ। ਇਹ ਵਾਲੀ ਬਾਟਮ ਆ ਦੇਖੋ ਪਲੇਨ ਇਹਦੀ, ਇੱਦਾਂ ਆਪਾਂ ਦੇਖੋ ਇਹਦੇ ਨੈਕ ਦੇ ਉੱਪਰ ਵਰਕ ਕਰਵਾਇਆ, ਉਹ ਸੌਰੀ ਵਰਕ ਕਰਵਾਇਆ, ਸਟਿਚਿੰਗ ਸਟਾਈਲ ਦਿੱਤਾ ਦੇਖੋ ਲੇਸ ਦੇ ਨਾਲ। ਔਰਗੈਂਜ਼ਾ ਦੀ ਲੇਸ ਹੈਗੀ ਇਹ, ਆਪਾਂ ਇਹਨੂੰ ਡਾਈ ਕਰਵਾਇਆ ਹੈਗਾ ਔਰਗੈਂਜ਼ਾ ਦੀ ਲੇਸ ਨੂੰ ਤੇ ਫਿਰ ਵਿਚਕਾਰ ਇਹਦੇ ਆਪਾਂ ਵਧੀਆ ਇਹਨੂੰ ਡਿਜ਼ਾਈਨ ਕੀਤਾ ਹੈਗਾ ਤੇ ਇਹ ਵਾਲਾ ਆ ਗਿਆ ਇਹਦੇ ਬਾਹਾਂ ਦੇ ਉੱਪਰ ਲੇਸ ਵਗੈਰਾ ਲਗਾਈ ਹੈਗਾ। ਘੇਰੇ ਦੇ ਉੱਪਰ ਵੀ ਸੇਮ ਦੇਖੋ ਉਹੀ ਲੇਸ ਆ ਗਈ ਤੇ ਉਹੀ ਸੇਮ ਲੇਸ ਦੇਖੋ ਆਪਾਂ ਇਹਦੇ ਦੁਪੱਟੇ ਤੇ ਲਗਵਾਈ।
ਕਾਫੀ ਸੋਹਣਾ ਦੇਖੋ ਸੂਟ ਆਪਣਾ ਬਣ ਕੇ ਤਿਆਰ ਹੋਇਆ ਹੈਗਾ। ਇਹ ਸਟਿਚਿੰਗ ਸਟਾਈਲ ਦੇ ਨਾਲ ਵੀ ਤੁਸੀਂ ਐਦਾਂ ਖੂਬਸੂਰਤ ਲੁੱਕ ਦੇ ਸਕਦੇ ਹੋ ਸੂਟ ਨੂੰ। ਕਾਫੀ ਸੋਹਣੀ ਵਧੀਆ ਆਪਣੇ ਨਾਲ ਲੁੱਕ ਆਈ ਹੈ ਸੂਟ ਦੀ। ਤੁਸੀਂ ਐਦਾਂ ਕੋਈ ਵਰਕ ਵਗੈਰਾ ਨਹੀਂ ਕਰਵਾਉਣਾ, ਕਿਸੇ ਨੂੰ ਨਹੀਂ ਪਸੰਦ ਜਾਂ ਕਿਸੇ ਕੋਲ ਜ਼ਿਆਦਾ ਸੂਟ ਨੇ ਵਰਕ ਵਾਲੇ ਹਨਾ, ਤਾਂ ਤੁਸੀਂ ਆਪਣਾ ਐਦਾਂ ਇਹ ਸਟਿਚਿੰਗ ਸਟਾਈਲ ਦੇ ਨਾਲ ਰੈਡੀ ਕਰਵਾ ਸਕਦੇ ਹੋ। ਤੇ ਇਸੇ ਨਾਲ ਹੀ ਆਪਣਾ ਇੱਕ ਹੋਰ ਸੂਟ ਆ, ਦੇਖੋ ਇਹ ਵੀ ਆਪਾਂ ਸਟਿਚਿੰਗ ਸਟਾਈਲ ਦੇ ਨਾਲ ਹੀ ਰੈਡੀ ਕਰਵਾਇਆ ਹੈਗਾ। ਇਹਦੇ ਨਾਲ ਸੁਪਰ ਨੈਟ ਦਾ ਦੁਪੱਟਾ ਆਪਾਂ ਟਾਈ ਡਾਈ ਕਰਵਾਤਾ। ਦੇਖੋ ਐਦਾਂ ਹੀ ਟੈਬੀ ਮਸਲੀਨ ਦਾ ਹੀ ਸੂਟ ਹੈਗਾ। ਇਹਦੇ ਵੀ ਬਾਹਾਂ ਵਗੈਰਾ ਤੇ ਬਸ ਆਪਾਂ ਨੇ ਦੇਖੋ ਐਵੇਂ ਰੈਡੀ ਕਰਵਾਇਆ ਸੀ, ਬਾਟਮ ਨਾਲ ਦੀ ਪੱਟੀ ਵਗੈਰਾ ਲਾ ਕੇ। ਤੁਸੀਂ ਆਪਣਾ ਕੋਈ ਵੀ ਸਟਿਚਿੰਗ ਸਟਾਈਲ ਭੇਜ ਕੇ ਹਨਾ ਰੈਡੀ ਕਰਵਾ ਕੇ ਲੈ ਸਕਦੇ ਹੋ। ਇਹਦੇ ਨਾਲ ਪਲੇਨ ਬਾਟਮ ਇਹ ਵਾਲੀ ਆ, ਦੇਖੋ ਇਹਦੇ ਪੈਚ ਲਗਾ ਕੇ ਆਪਾਂ ਇੱਦਾਂ ਸਟਿਚਿੰਗ ਸਟਾਈਲ ਦੇਤਾ ਇਹਨੂੰ, ਤੇ ਨਾਲ ਇਹਦੇ ਟਾਈ ਡਾਈ ਆਪਾਂ ਦੁਪੱਟਾ ਕਰਵਾਤਾ ਇਹ ਵਾਲਾ। ਐਵੇਂ ਆਪਾਂ ਨੈਟ ਦੀ ਲੇਸ ਆ ਜਿਹੜੀ ਆਪਾਂ ਉਹ ਵੀ ਟੂ ਸ਼ੇਡ ਦੀ ਡਾਈ ਕਰਵਾ ਕੇ ਸਾਰੇ ਨਾਲੇ ਆਪਾਂ ਸੂਟ ਤੇ ਲਗਾਤੀ, ਨਾਲੇ ਦੁਪੱਟੇ ਤੇ ਲਗਾਤੀ। ਐਦਾਂ ਸਟਿਚਿੰਗ ਸਟਾਈਲ ਦੇ ਨਾਲ ਵੀ ਤੁਸੀਂ ਆਪਣਾ ਖੂਬਸੂਰਤ ਸੂਟ ਰੈਡੀ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਆਪਣਾ ਆਹ ਵਾਲਾ ਸੂਟ ਵੀ ਆਪਾਂ ਪ੍ਰਿੰਟ ਦੇ ਉੱਪਰ ਡਿਜ਼ਾਈਨ ਤਿਆਰ ਕਰਵਾਇਆ। ਇਹ ਜਾਰਜੱਟ ਦੀ ਪ੍ਰਿੰਟ ਦਾ ਆਪਣਾ ਸੂਟ ਆ। ਇਹੋ ਜਿਹੇ ਸੂਟ ਤਾਂ ਸਾਡੇ ਤੁਸੀਂ ਪਹਿਲਾਂ ਬਹੁਤ ਵਾਰ ਦੇਖੇ ਨੇਗੇ। ਦੇਖੋ ਇਹ ਆਪਣੇ ਐਦਾਂ ਵਰਕ ਕਰਵਾਇਆ ਹੈਗਾ ਜਾਰਜੱਟ ਦੇ ਨਾਲ ਦੁਪੱਟਿਆਂ ਵਾਲੇ ਸੂਟ ਆ ਜਿਹੜਾ ਆਪਣਾ ਉਹ ਵਾਲਾ ਸੂਟ ਹੈਗਾ। ਇਹਦੇ ਵਿੱਚ ਪ੍ਰਿੰਟ ਤੁਹਾਨੂੰ ਕਾਫੀ ਮਿਲ ਜਾਣਗੇ, ਸੇਮ ਪ੍ਰਿੰਟ ਨਹੀਂ ਮਿਲਣਾ ਹੈਗਾ, ਕੋਈ ਕੋਈ ਪ੍ਰਿੰਟ ਸੇਮ ਮਿਲ ਜਾਂਦਾ ਹੁੰਦਾ, ਨਹੀਂ ਤੁਹਾਨੂੰ ਡਿਫਰੈਂਟ ਹੀ ਸਿਲੈਕਟ ਕਰਨਾ ਪਊਗਾ। ਇਹ ਤੇ ਆਪਾਂ ਨੇ ਔਰਗੈਂਜ਼ਾ ਦਾ ਪੈਚ ਲਗਾ ਕੇ ਇਦਾਂ ਵਰਕ ਕਰਵਾਇਆ। ਦੇਖੋ ਸਾਰੇ ਆਪਾਂ ਉਹੀ ਥ੍ਰੈਡ ਯੂਜ਼ ਕਰਦੇ ਹੁੰਦੇ ਆ, ਕਲਰ ਜਿਹੜੇ ਆਪਣੇ ਜਿਹੜੇ ਪ੍ਰਿੰਟ ਦੇ ਵਿੱਚ ਹੋਣ, ਆਪਾਂ ਹੋਰ ਕੋਈ ਡਿਫਰੈਂਟ ਕਲਰ ਨਹੀਂ ਯੂਜ਼ ਕਰ ਸਕਦੇ ਹੈਗੇ। ਦੇਖੋ ਇਹ ਵਾਲੇ ਦੀ ਬਾਂਹ ਦੇ ਉੱਪਰ ਵਰਕ ਆ ਗਿਆ, ਆਹ ਵਾਲਾ ਬਾਂਹ ਤੇ ਆ ਗਿਆ ਤੇ ਐਦਾਂ ਘੇਰੇ ਤੇ ਆ ਗਿਆ। ਇਹਨਾਂ ਨੇ ਆਪਣੇ ਪਲਾਜ਼ੋ ਤੇ ਕੋਈ ਵਰਕ ਨਹੀਂ ਕਰਵਾਇਆ ਹੈਗਾ, ਪਲਾਜ਼ੋ ਆਪਾਂ ਐਦਾਂ ਹੀ ਰੱਖਿਆ ਹੈਗਾ। ਨਾਲ ਦੇਖੋ ਇਹਦੇ ਪ੍ਰਿੰਟ ਦੁਪੱਟਾ ਹੈਗਾ। ਇਹੋ ਜਿਹੇ ਸੂਟ ਤੁਸੀਂ ਜੇਕਰ ਐਦਾਂ ਆਪਣੇ ਹਨਾ ਰੈਡੀ ਕਰਵਾਉਣੇ ਨੇਗੇ ਤਾਂ ਸਾਡੇ ਤੋਂ ਹੋਰ ਪ੍ਰਿੰਟ ਸੈਂਡ ਕਰਵਾ ਸਕਦੇ ਹੋ। ਡਿਜ਼ਾਈਨਿੰਗ ਤੁਹਾਡੀ ਆਪਣੀ ਹੋਊਗੀ, ਸਾਡੇ ਵਾਲੇ ਡਿਜ਼ਾਈਨ ਵੀ ਤੁਹਾਨੂੰ ਮੈਂ ਦਿਖਾਏ ਨੇ, ਤੁਸੀਂ ਉਹ ਵੀ ਦੇਖ ਸਕਦੇ ਕਰਵਾ ਸਕਦੇ ਹੋ ਆਪਣੇ ਡਿਜ਼ਾਈਨ, ਜਾਂ ਜੇ ਕੋਈ ਡਿਫਰੈਂਟ ਡਿਜ਼ਾਈਨ ਤੁਸੀਂ ਕਰਵਾਉਣਾ ਹੋਵੇ ਤਾਂ ਆਪਣਾ ਉਹ ਵੀ ਸਿਲੈਕਟ ਕਰਕੇ ਸੂਟ ਐਦਾਂ ਤੁਸੀਂ ਆਪਣਾ ਜਾਰਜੱਟ ਦੇ ਵਿੱਚ ਜਾਂ ਕਿਸੇ ਹੋਰ ਫੈਬਰਿਕ 'ਚ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ, ਸਾਰੇ ਆਪਾਂ ਮਸ਼ੀਨ ਵਰਕ ਦੇ ਵਿੱਚ ਸੂਟ ਰੈਡੀ ਕਰਵਾਏ ਹੋਏ ਸੀਗੇ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਪਸੰਦ ਆਏ ਹੋਣਗੇ। ਜਿਵੇਂ ਤੁਸੀਂ ਆਪਣਾ ਸੂਟ ਤਿਆਰ ਕਰਵਾਉਣਾਗਾ, ਸਕਰੀਨਸ਼ਾਟ ਭੇਜ ਕੇ ਸਾਨੂੰ WhatsApp ਤੇ ਆਪਣਾ ਆਰਡਰ ਦੇ ਸਕਦੇ ਹੋ। ਵਰਕ ਦੇ ਵਿੱਚ ਕੁਝ ਸਕਿਪ ਕਰਵਾਉਣਾ, ਐਡ ਕਰਵਾਉਣਾ, ਆਪਣੀ ਸਾਰੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ six two three nine one six eight nine double zero. ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।